ਅਗਰ ਸੈਕਸ ਏਰੀਆਜ਼ ਤੇ ਕੁਝ ਛਾਲੇ ਨਿਕਲਦੇ ਆ, ਜਿਨ੍ਹਾਂ ਦਾ ਕਲਰ ਪਿੰਕ ਜਾਂ ਸਫੈਦ ਹੋ ਸਕਦਾ, ਦਾਣੇ ਨਿਕਲਦੇ ਆ ਜਿਹੜੇ ਕੋਈ ਗੁੱਛਿਆਂ ਦੀ ਸ਼ਕਲ 'ਚ ਜਾਂ ਦੂਰ ਦੂਰ ਵੀ ਹੋ ਸਕਦੇ ਆ, ਸਰਵਾਈਕਲ ਦੇ ਬੱਚੇਦਾਨੀ 'ਚ ਕੋਈ ਕੈਂਸਰ ਹੋ ਜੇ ਤੇ ਤੁਹਾਨੂੰ ਇੱਕ ਵਾਇਰਸ ਦਾ ਅਟੈਕ ਹੋ ਸਕਦਾ, ਜਿਹਨੂੰ ਅਸੀਂ HumanPapillomavirus ਕਹਿੰਦੇ ਆ। ਇਹ ਜ਼ਿਆਦਾਤਰ ਸੈਕਸ ਦੇ ਨਾਲ ਟਰਾਂਸਫਰ ਹੋਣ ਵਾਲਾ ਵਾਇਰਸ ਹੈ, ਜਿਹੜਾ ਸੈਕਸ ਏਰੀਆਜ਼ ਤੇ ਜ਼ਖਮ, ਛਾਲੇ ਜਾਂ ਕੋਈ ਪਿੰਪਲਸ ਵਗੈਰਾ ਬਣਨ ਦਾ ਬਾਇਸ ਬਣਦਾ। ਇਹ ਤੁਹਾਡੇ ਬੱਚੇਦਾਨੀ ਦੇ ਕੈਂਸਰ ਦਾ ਬਾਇਸ ਵੀ ਬਣਦਾ ਤੇ ਵਜਾਇਨਾ ਤੇ ਰਸਤੇ ਦਾ ਕੈਂਸਰ ਦਾ ਬਾਇਸ ਵੀ ਬਣ ਸਕਦਾ। ਇਹਦੀਆਂ 100 ਕਿਸਮ ਦੀਆਂ ਟਾਈਪਸ ਨੇ। ਛੇਵੀਂ ਤੇ 11ਵੀਂ ਕਿਸਮ ਦੀ ਜਿਹੜੀ ਟਾਈਪ ਹੈ, ਉਹ ਜ਼ਿਆਦਾਤਰ ਸੈਕਸ ਏਰੀਆਜ਼ ਤੇ ਅਟੈਕ ਕਰਦੀ ਆ ਤੇ 16 ਤੇ 18 ਨੰਬਰ ਦੀ ਇਹਦੀ ਕਿਸਮ ਜਿਹੜੀ ਉਹ ਬੱਚੇਦਾਨੀ ਦੇ ਕੈਂਸਰ ਦਾ ਬਾਇਸ ਬਣਦੀ ਆ। ਅਲਾਮਤਾਂ ਇਹਦੀਆਂ ਤੁਹਾਨੂੰ ਮੈਂ ਪਹਿਲੇ ਦੱਸੀਆਂ, ਜਿਹਦੇ ਵਿੱਚ ਇਹ ਮੰਥਸ, ਕਈ ਮਹੀਨੇ ਇਹ ਤੁਹਾਡੇ ਛਾਲੇ ਜਾਂਦੇ ਹੀ ਨਹੀਂ। ਮੈਡੀਸਨ ਲਈ ਰੱਖੋ, ਲੇਕਿਨ ਅਗਰ ਡਾਇਗਨੋਜ਼ ਨਾ ਕਰ ਸਕੋ ਤੇ। ਕਈ ਕਿਸਮ ਦੀਆਂ ਹਾਈ ਰਿਸਕ ਫਾਰਮਸ ਨੇ ਜਿਹੜੀਆਂ ਅਲਾਮਤ ਤੇ ਜ਼ਾਹਿਰ ਕਰਦੀਆਂ ਹੀ ਨਹੀਂ, ਡਾਇਰੈਕਟ ਕੈਂਸਰ ਹੀ ਕਰਦੀਆਂ ਨੇ। ਇਹ ਸਕਿਨ ਤੋਂ ਸਕਿਨ ਟਰਾਂਸਮਿਟ ਹੋਣ ਵਾਲੀ ਡਿਜ਼ੀਜ਼ ਹੈ ਤੇ ਜਾਂ ਸੈਕਸੁਅਲ ਇੰਟਰਕੋਰਸ ਦੇ ਦੌਰਾਨ ਟ੍ਰਾਂਸਫਰ ਹੋਏਗੀ ਜਾਂ ਓਰਲ ਸੈਕਸ ਜਾਂ ਐਨਲ ਸੈਕਸ ਦੇ ਦੌਰਾਨ ਟ੍ਰਾਂਸਫਰ ਹੋਏਗੀ। ਇਹ ਹੈਂਡ ਟੂ ਜੈਨੀਟਲ ਕੰਟੈਕਟ, ਮਤਲਬ ਅਗਰ ਤੁਸੀਂ ਜੈਨੀਟਲ ਸੈਕਸ ਏਰੀਆਜ਼ ਨੂੰ ਟੱਚ ਕਰਦੇ ਹੋ ਆਪਣੇ ਹੱਥ ਨਾਲ ਤੇ ਅਗਰ ਤੁਹਾਡੇ ਪਾਰਟਨਰ ਨੂੰ ਇਹ ਵਾਇਰਸ ਅਟੈਚਡ ਹੈ, ਤੁਹਾਨੂੰ ਮੁੰਤਕਿਲ ਹੋ ਜਾਏਗਾ। ਇਹਦੀ ਪ੍ਰੀਵੈਂਸ਼ਨ ਵਾਸਤੇ ਅਸੀਂ ਰਿਕਮੈਂਡ ਕਰਦੇ ਹਾਂ ਮਰਦਾਂ ਨੂੰ ਵੀ ਤੇ ਔਰਤਾਂ ਨੂੰ ਵੀ ਕਿ ਉਹ ਵੈਕਸੀਨੇਸ਼ਨ ਕਰਵਾਉਣ ਇਹਦੀ ਜਾਂ ਸੇਫ ਸੈਕਸ ਦੀ ਪ੍ਰੈਕਟਿਸ ਕਰਨ, ਕੰਡੋਮਸ ਵਗੈਰਾ ਯੂਜ਼ ਕਰਨ ਅੱਛੀ ਕੰਪਨੀ ਦੇ ਲੇਟੈਕਸ। ਤੇ ਇਸ ਤੋਂ ਇਲਾਵਾ ਟੈਸਟ ਰਿਕਮੈਂਡ ਕਰਦੇ ਹਾਂ ਅਸੀਂ ਰੈਗੂਲਰ ਪੈਪ ਟੈਸਟਸ। ਇਹਦੀ ਟ੍ਰੀਟਮੈਂਟ ਵਾਸਤੇ ਅਸੀਂ ਐਂਟੀਬਾਇਓਟਿਕਸ ਦਾਂਗੇ, ਐਂਟੀਵਾਇਰਲਸ ਦਾਂਗੇ, ਲੇਕਿਨ ਅਸੀਂ ਇਹਦੀ ਵਾਇਰਸ ਦੀ ਬਾਡੀ ਨੂੰ ਖਤਮ ਨਹੀਂ ਕਰ ਸਕਦੇ। ਅਸੀਂ ਸਿਰਫ ਤੁਹਾਡੀਆਂ ਅਲਾਮਤਾਂ ਨੂੰ ਖਤਮ ਕਰ ਸਕਦੇ ਹਾਂ, ਜਿਹਨੂੰ ਅਸੀਂ ਸਿੰਪਟੋਮੈਟਿਕ ਟਰੀਟਮੈਂਟਸ ਕਹਿੰਦੇ ਹਾਂ, ਕਿ ਤੁਹਾਡੇ ਜ਼ਖਮਾਂ ਨੂੰ, ਤੁਹਾਡੇ ਛਾਲਿਆਂ, ਦਾਣਿਆਂ ਨੂੰ ਅਸੀਂ ਮੈਡੀਸਨ ਦੇ ਨਾਲ ਖਤਮ ਕਰ ਦਾਂਗੇ। ਮਜ਼ੀਦ ਕਿਸੇ ਕਿਸਮ ਦਾ ਅਗਰ ਤੁਹਾਡੇ ਜ਼ਿਹਨ 'ਚ ਕੁਐਸਚਨ ਹੈ ਤੇ ਤੁਸੀਂ ਬਿਲਾ ਝਿਜਕ ਇਨਬਾਕਸ 'ਚ ਮੈਸੇਜ ਕਰੋ, ਤੁਹਾਨੂੰ ਉਹਦਾ ਫੌਰਨ ਬਿਹਤਰੀਨ ਹੱਲ ਦੱਸਿਆ ਜਾਏਗਾ।